ਖਹਿਰਾ ਸਾਹਿਬ ਦਾ ਜਵਾਬ ਸੀਗਾ ਕਿ ਜਿਹੜੀ ਆ ਮੱਕੀ ਨੂੰ ਲੈ ਕੇ ਕਹਿ ਰਹੇ ਤੁਸੀਂ, ਪਰ ਇਹ ਅਡਾਨੀ ਅੰਬਾਨੀ ਜਿਹੜਾ ਵਾ ਰਾਣਾ ਸਾਹਿਬ ਇੱਥੇ ਲੈ ਕੇ ਆਉਣਾ ਚਾਹੁੰਦੇ ਆ।
ਇਹ ਤਾਂ ਯਾਰ ਪੰਜਾਬ ਦੇ ਲੋਕਾਂ ਨੂੰ ਪੁੱਛੋ। ਅੱਜ ਮੈਨੂੰ ਇੱਕ ਲੇਖ ਲਿਖਿਆ ਮੈਂ, ਘੱਟੋ ਘੱਟ 500-700 ਫੋਨ ਮੈਨੂੰ ਕੱਲ੍ਹ ਦਾ ਆ ਚੁੱਕਿਆ। ਮੈਂ ਆਪਣੇ ਬੰਦਿਆਂ ਦੇ ਫੋਨ ਨਹੀਂ ਚੱਕ ਪਾਇਆ। ਜਿਹੜੇ ਲੋਕ ਅਨਨੋਨ ਨੰਬਰ ਸੀਗੇ, ਉਹਨਾਂ ਤੋਂ ਮੈਨੂੰ ਫੋਨ ਆਇਆ। ਉਹਨਾਂ ਨੇ ਮੈਨੂੰ ਕਿਹਾ, ਯਾਰ ਇਹ ਬੜਾ ਸ਼ਲਾਘਾਯੋਗ ਕਦਮ ਹੈ, ਕਿਸੇ ਦੀ ਚਿੰਤਾ ਨਾ ਕਰ, ਤੂੰ ਅੱਗੇ ਵਧ, ਆਪਣੀ ਲਾਈਨ ਖਿੱਚ। ਰਾਣਾ ਗੁਰਜੀਤ ਸਿੰਘ ਦਾ ਇਹ ਕਹਿਣਾ ਹੀ ਕਿ ਮੈਂ ਐਮਐਸਪੀ ਦਿਆਂਗਾ, ਬੜੀ ਵੱਡੀ ਗੱਲ ਹੈ। ਔਰ ਇਹ ਸਰਕਾਰਾਂ ਨੂੰ ਜਗਾਉਣ ਲਈ ਮੈਂ ਗੱਲ ਕੀਤੀ ਹੈ, ਚਾਹੇ ਉਹ ਸੂਬੇ ਦੀ ਸਰਕਾਰ ਹੈ, ਚਾਹੇ ਉਹ ਭਾਰਤ ਸਰਕਾਰ ਹੈ। ਮੈਂ ਤਾਂ ਕਾਮਯਾਬ ਕਰਕੇ ਦਿਖਾਉਣੀ ਕਿ ਮੱਕੀ ਇਦਾਂ ਕਾਮਯਾਬ ਹੁੰਦੀ ਆ, ਬੀਜੀ ਜਾ ਸਕਦੀ ਆ, ਝੋਨੇ ਦਾ ਬਦਲ ਆ, ਪੰਜਾਬ ਦਾ ਪਾਣੀ ਬਚੂਗਾ। ਪੰਜਾਬ ਦੇ ਪਾਣੀ ਦੇ ਉੱਤੇ ਹਰ ਨਾਗਰਿਕ ਦਾ ਉਨਾ ਹੀ ਹੱਕ ਹੈ ਜਿੰਨਾ ਕਿਸੇ ਹੋਰ ਦਾ। ਸੋ ਪਾਣੀ ਬਚਾਉਣਾ ਅਤਿਅੰਤ ਜ਼ਰੂਰੀ ਆ। ਔਰ ਬਿਜਲੀ 3 ਸਾਲਾਂ 'ਚ 3000 ਕਰੋੜ ਰੁਪਈਆ ਬਿਜਲੀ ਦਾ ਵੱਧ ਗਿਆ, ਕਿਉਂਕਿ ਮੋਟਰਾਂ ਥੱਲੇ ਚਲੇ ਗਈਆਂ। ਸੋ ਪਾਣੀ ਵੀ ਬਚਾਉਣਾ, ਪੰਜਾਬ ਦਾ ਪੈਸਾ ਵੀ ਬਚਾਉਣਾ, ਪੰਜਾਬ ਦੇ ਕਿਸਾਨ ਨੂੰ ਬਚਾਉਣਾ ਤੇ ਪੰਜਾਬ ਨੂੰ ਇੱਕ ਦਿਸ਼ਾ ਦੇ ਕੇ ਅੱਗੇ ਲੈ ਕੇ ਜਾਣਾ। ਦੇਖੋ, ਜਿਹੜਾ ਗ੍ਰਨੇਡ ਦਾ ਹਮਲਾ ਹੋਇਆ ਉਹ ਨਿੰਦਾਯੋਗ ਆ। ਹੁਣ ਗੱਲਾਂ ਦੋ ਨੇ। ਇੱਕ ਬੰਨੇ ਤੇ ਪੰਜਾਬ ਪੁਲਿਸ, ਉਹਦਾ ਕੰਟਰੋਲ ਆ ਭਗਵੰਤ ਮਾਨ ਜੀ ਉਤਰਦਾਏ ਨੇ, ਆਮ ਆਦਮੀ ਪਾਰਟੀ। ਔਰ ਜੇ ਅਸੀਂ ਉਹਦੇ ਉੱਪਰ ਦੀ ਗੱਲ ਕਰੀਏ ਤੇ ਬੀਜੇਪੀ ਦਾ ਸਾਰਿਆਂ ਨਾਲੋਂ ਦਿੱਗਜ ਲੀਡਰ, ਔਰ ਸਾਡਾ ਜਿਹੜਾ ਸੂਬਾ ਆ ਇਹ ਬਾਰਡਰ ਦਾ ਸੂਬਾ ਪਾਕਿਸਤਾਨ ਦੇ ਨਾਲ, ਤੇ ਇਹਦਾ ਕੰਟਰੋਲ ਆ ਬੀਐਸਐਫ ਦਾ ਤੇ ਇੰਟੈਲੀਜੈਂਸ ਏਜੰਸੀਆਂ ਦਾ ਭਾਰਤ ਸਰਕਾਰ ਦੇ ਕੋਲ। ਉਹਨਾਂ ਕੋਲ ਬੜੀਆਂ ਏਜੰਸੀਆਂ ਜਿਹੜੀਆਂ ਕੰਮ ਕਰਦੀਆਂ, ਉਹਦੇ ਬਾਵਜੂਦ ਇਹ ਹੋ ਜਾਏ ਤੇ ਉਹਦੇ ਦੋਸ਼ੀ ਕੌਣ ਨੇ? ਦੋਸ਼ੀ ਦੋਵਾਂ ਚੋਂ ਇੱਕ ਹੈ। ਸੂਬਾ ਸਰਕਾਰ ਵੀ ਰਿਸਪੌਂਸੀਬਲ ਹੈ ਤੇ ਭਾਰਤ ਸਰਕਾਰ ਨੂੰ ਵੀ ਜ਼ਿੰਮੇਵਾਰੀ ਚੱਕਣੀ ਪਊਗੀ ਇਸ ਗੱਲ ਦੀ। ਔਰ ਮਾੜੀ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ ਸੀ।
ਸਰ, ਤਰਨਤਾਰਨ 'ਚ ਵੀ ਪੁਲਿਸ ਮੁਲਾਜ਼ਮ ਦਾ ਕਤਲ, ਉਹ ਵੀ ਰਿਵਾਲਵਰ ਕੱਢ ਕੇ ਪੁਲਿਸ ਦੀ ਮੌਜੂਦਗੀ, ਇਹ ਸਾਰਾ ਕੁਝ ਕੀ ਹੋ ਰਿਹਾ ਸੂਬੇ 'ਚ?
ਇਹ ਲਾਅ ਐਂਡ ਆਰਡਰ the problem ਹੈ। ਔਰ ਤੁਸੀਂ ਇਹ ਵੇਖੋ, 2 ਘੰਟਿਆਂ ਦੇ ਵਿੱਚ ਪੁਲਿਸ ਨੇ ਕਿ ਇਹ ਬਿਸ਼ਨੋਈ ਦੇ ਬੰਦੇ ਨੇ ਫੜ ਲਏ। ਇਹਦਾ ਮਤਲਬ ਉਹਨਾਂ ਨੂੰ ਪਤਾ ਸੀ ਨਾ, ਤੇ ਜੇ ਪਤਾ ਸੀ ਤੇ ਪ੍ਰੀਵੈਂਟਿਵ ਐਕਸ਼ਨ ਕਿਉਂ ਨਹੀਂ ਹੋਇਆ? ਇਹ ਲਾਅ ਐਂਡ ਆਰਡਰ ਖਰਾਬ ਕਰਨ 'ਚ ਦੋਵਾਂ ਦਾ ਹੱਥ ਆ ਔਰ ਮੈਂ ਸਮਝਦਾ ਦੋਵਾਂ ਨੂੰ ਸੁਧਰ ਜਾਣਾ ਚਾਹੀਦਾ, ਆਪਣਾ ਕੰਮ ਸੁਚੇਤ ਹੋ ਕੇ ਕਰਨਾ ਚਾਹੀਦਾ। ਸੁਰੱਖਿਆ ਸਾਡਾ ਮੂਲ ਅਧਿਕਾਰ ਆ ਔਰ ਜੇ ਇਸ ਤਰ੍ਹਾਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਇਹ ਦੋਵੇਂ ਪਾਰਟੀਆਂ ਕਰਨਗੀਆਂ ਤੇ ਗੱਲ ਮਾੜੀ ਹੈ।
ਸਰ, ਇਹਦੇ ਪਿੱਛੇ ਸਿੱਕੇ ਦਾ ਕੋਈ ਪਹਿਲੂ ਕੋਈ ਹੋਰ ਵੀ ਹੋ ਸਕਦਾ?
ਬਿਲਕੁਲ, ਮੈਂ ਤਾਂ ਕਹਿੰਦਾ ਇਹ ਮਾਹੌਲ ਖਰਾਬ ਕਰਕੇ ਉਹਦਾ ਫਾਇਦਾ ਚੱਕਣਾ ਚਾਹੁੰਦੇ ਆ। ਦੇਖੋ, ਇਹ ਫਾਇਦੇ ਕਦ ਤਾਈਂ ਚੱਕੀ ਜਾਓਗੇ ਸਾਡੇ ਸਿਰ ਦੇ ਉੱਤੇ, ਪੰਜਾਬ ਦੇ ਉੱਤੇ ਤਜਰਬੇ ਕਦ ਤਾਈਂ ਕਰਨਗੇ? ਮੈਨੂੰ ਇਸ ਗੱਲ ਦਾ ਦੁੱਖ ਆ, ਇਹ ਨਹੀਂ ਹੋਣਾ ਚਾਹੀਦਾ।
ਰਾਣਾ ਜੀ, ਪਿੱਛੇ ਜੇ ਸੁਲਤਾਨਪੁਰ ਦੇ ਵਿੱਚ ਦੋ ਰੈਲੀਆਂ ਜਿਹੜੀਆਂ ਹੋਈਆਂ, ਜਿਹਦੇ ਵਿੱਚ ਇੰਦਰ ਪ੍ਰਤਾਪ ਜੀ ਨੇ ਵੀ ਰੈਲੀ ਕੀਤੀ, ਤੇ ਇਹ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਸੁਲਤਾਨਪੁਰ ਦੇ ਵਿੱਚ ਇੱਕ ਪਾਸੇ ਕਾਂਗਰਸ ਦੀ ਰੈਲੀ, ਦੂਸਰੇ ਪਾਸੇ ਆਜ਼ਾਦ ਉਮੀਦਵਾਰ।
ਇਹਦੇ ਬਾਰੇ ਤਾਂ ਰਾਣਾ ਇੰਦਰ ਪ੍ਰਤਾਪ ਦੱਸ ਸਕਦਾ। ਹੋਣੀਆਂ ਨਹੀਂ ਚਾਹੀਦੀਆਂ ਸੀ, ਕੋਆਰਡੀਨੇਸ਼ਨ ਹੋਣੀ ਚਾਹੀਦੀ ਸੀ। ਵੈਸੇ ਵੀ ਇੰਦਰ, ਕੁਲਵੀਰ ਸਿੰਘ ਜ਼ੀਰੇ ਨੂੰ ਪੁੱਛ ਕੇ ਵੇਖੋ, ਉਹਦੀ ਮਦਦ ਕਿਹਨੇ ਕੀਤੀ? ਰਾਣਾ ਇੰਦਰ ਪ੍ਰਤਾਪ ਨੇ ਕੀਤੀ, ਆਜ਼ਾਦ ਨੇ, ਕਾਂਗਰਸ ਦੀ ਕੀਤੀ। ਤੇ ਚਲੋ ਮੰਦਭਾਗਾ, ਹੋਣਾ ਨਹੀਂ ਚਾਹੀਦਾ।
ਤੇ ਖਹਿਰਾ ਸਾਹਿਬ ਦਾ ਜਵਾਬ ਸੀਗਾ ਕਿ ਜਿਹੜੀ ਆ ਮੱਕੀ ਨੂੰ ਲੈ ਕੇ ਕਹਿ ਰਹੇ ਤੁਸੀਂ, ਪਰ ਇਹ ਅਡਾਨੀ ਅੰਬਾਨੀ ਜਿਹੜਾ ਵਾ ਰਾਣਾ ਸਾਹਿਬ ਇੱਥੇ ਲੈ ਕੇ ਆਉਣਾ ਚਾਹੁੰਦੇ ਆ।
ਇਹ ਤਾਂ ਯਾਰ ਪੰਜਾਬ ਦੇ ਲੋਕਾਂ ਨੂੰ ਪੁੱਛੋ। ਅੱਜ ਮੈਨੂੰ ਇੱਕ ਲੇਖ ਲਿਖਿਆ ਮੈਂ, ਘੱਟੋ ਘੱਟ 500-700 ਫੋਨ ਮੈਨੂੰ ਕੱਲ੍ਹ ਦਾ ਆ ਚੁੱਕਿਆ। ਮੈਂ ਆਪਣੇ ਬੰਦਿਆਂ ਦੇ ਫੋਨ ਨਹੀਂ ਚੱਕ ਪਾਇਆ। ਜਿਹੜੇ ਲੋਕ ਅਨਨੋਨ ਨੰਬਰ ਸੀਗੇ, ਉਹਨਾਂ ਤੋਂ ਮੈਨੂੰ ਫੋਨ ਆਇਆ। ਉਹਨਾਂ ਨੇ ਮੈਨੂੰ ਕਿਹਾ, ਯਾਰ ਇਹ ਬੜਾ ਸ਼ਲਾਘਾਯੋਗ ਕਦਮ ਹੈ, ਕਿਸੇ ਦੀ ਚਿੰਤਾ ਨਾ ਕਰ, ਤੂੰ ਅੱਗੇ ਵਧ, ਆਪਣੀ ਲਾਈਨ ਖਿੱਚ।
ਰਾਣਾ ਜੀ, ਇੱਕ ਜ਼ਿਮੀਂਦਾਰਾਂ ਦੀ ਜੇ ਇੱਕ ਉਹਨਾਂ ਦੇ ਮਨ 'ਚ ਇੱਕ ਸਵਾਲ ਹੈਗਾ ਵੀ ਰਾਣਾ ਸਾਹਿਬ ਨੇ ਕਿਹਾ ਕਿ 2 ਸਾਲ ਅਸੀਂ ਐਮਐਸਪੀ ਤੇ ਮੱਕੀ ਲੈ ਲਾਂਗੇ, ਕਹਿੰਦੇ ਕਿ ਲੈ ਲੈਣਗੇ ਰਾਣਾ ਸਾਹਿਬ, ਪਰ 2 ਸਾਲਾਂ ਤੋਂ ਬਾਅਦ ਜੇ ਸਰਕਾਰ ਅੱਗੇ ਨਾ ਆਈ ਤਾਂ ਫਿਰ ਅਸੀਂ ਕਿੱਥੇ ਜਾਵਾਂਗੇ?
ਦੇਖੋ, ਰਾਣਾ ਗੁਰਜੀਤ ਸਿੰਘ ਦਾ ਇਹ ਕਹਿਣਾ ਹੀ ਕਿ ਮੈਂ ਐਮਐਸਪੀ ਦਿਆਂਗਾ, ਬੜੀ ਵੱਡੀ ਗੱਲ ਹੈ। ਔਰ ਇਹ ਸਰਕਾਰਾਂ ਨੂੰ ਜਗਾਉਣ ਲਈ ਮੈਂ ਗੱਲ ਕੀਤੀ ਹੈ, ਚਾਹੇ ਉਹ ਸੂਬੇ ਦੀ ਸਰਕਾਰ ਹੈ, ਚਾਹੇ ਉਹ ਭਾਰਤ ਸਰਕਾਰ ਹੈ। ਮੈਂ ਤਾਂ ਕਾਮਯਾਬ ਕਰਕੇ ਦਿਖਾਉਣੀ ਕਿ ਮੱਕੀ ਇਦਾਂ ਕਾਮਯਾਬ ਹੁੰਦੀ ਆ, ਬੀਜੀ ਜਾ ਸਕਦੀ ਆ, ਝੋਨੇ ਦਾ ਬਦਲ ਆ, ਪੰਜਾਬ ਦਾ ਪਾਣੀ ਬਚੂਗਾ। ਪੰਜਾਬ ਦੇ ਪਾਣੀ ਦੇ ਉੱਤੇ ਹਰ ਨਾਗਰਿਕ ਦਾ ਉਨਾ ਹੀ ਹੱਕ ਹੈ ਜਿੰਨਾ ਕਿਸੇ ਹੋਰ ਦਾ। ਸੋ ਪਾਣੀ ਬਚਾਉਣਾ ਅਤਿਅੰਤ ਜ਼ਰੂਰੀ ਆ। ਔਰ ਬਿਜਲੀ 3 ਸਾਲਾਂ 'ਚ 3000 ਕਰੋੜ ਰੁਪਈਆ ਬਿਜਲੀ ਦਾ ਵੱਧ ਗਿਆ, ਕਿਉਂਕਿ ਮੋਟਰਾਂ ਥੱਲੇ ਚਲੇ ਗਈਆਂ। ਸੋ ਪਾਣੀ ਵੀ ਬਚਾਉਣਾ, ਪੰਜਾਬ ਦਾ ਪੈਸਾ ਵੀ ਬਚਾਉਣਾ, ਪੰਜਾਬ ਦੇ ਕਿਸਾਨ ਨੂੰ ਬਚਾਉਣਾ ਤੇ ਪੰਜਾਬ ਨੂੰ ਇੱਕ ਦਿਸ਼ਾ ਦੇ ਕੇ ਅੱਗੇ ਲੈ ਕੇ ਜਾਣਾ।
ਬਿਜਲੀ ਦੀ ਸਰ ਗੱਲ ਕੀਤੀ ਤਾਂ ਬਿਜਲੀ ਦੇ ਹੁਣ ਜਿਹੜਾ ਨਜ਼ਾਰਾ ਦੇਖਣਾ ਸ਼ੁਰੂ ਹੋ ਗਿਆ, ਕੱਟ ਸ਼ੁਰੂ ਹੋ ਗਏ ਜੀ, ਹਜੇ ਸੀਜ਼ਨ ਚਾਲੂ ਨਹੀਂ ਹੋਇਆ।
ਇਸ ਗੱਲ ਦਾ ਤਾਂ ਜਵਾਬ ਸਾਨੂੰ ਮੌਜੂਦਾ ਸਰਕਾਰ ਤੋਂ ਲੈਣਾ ਚਾਹੀਦਾ। ਗੱਲਾਂ ਵਿਧਾਨ ਸਭਾ 'ਚ, ਅਖਬਾਰਾਂ 'ਚ ਵੱਡੀਆਂ, ਦਰਸ਼ਨ ਛੋਟੇ।